ਯੋਗਦਾਨ ਪਾਇਆ ਕਰੋ ਆਪਦਾ ਸਾਰੇ ਜਣੇ ਦਿਲ ਫੁੱਲ। ਆਪਾਂ ਤੁਹਾਨੂੰ ਪਤਾ ਵੀ ਆਪਣੇ ਕੋਲੇ ਕਿੰਨੇ ਬੱਚੇ ਆ ਜਿਹੜੇ ਫੀਡ ਖਾ ਕੇ ਜਾਂਦੇ ਆ, ਹਨਾ ਜੀ। ਤੇ ਚਲੋ ਹਜੇ ਥੋੜੇ ਆਏ ਆ ਬੱਚੇ, ਸ਼ੁਰੂ ਹੋ ਗਏ, ਇਸ ਵੇਲੇ ਆਉਣ ਲੱਗ ਜਾਂਦੇ ਪੰਜ ਵਜੇ। ਤਾਂ ਮੈਂ ਕਿਹਾ ਚਲੋ ਥੋੜੀ ਵੀਡੀਓ ਬਣਾ ਲਈਏ, ਸ਼ਾਰਟ ਲੈ ਲਈਏ, ਕਿਉਂਕਿ ਆਪਾਂ ਉਸ ਤੋਂ ਬਾਅਦ ਕਰਨਾ ਹੁੰਦਾ ਜੀ ਲਾਈਵ ਘੰਟਾ ਡੇਢ ਘੰਟਾ YouTube ਤੇ ਇੱਕ ਆਸ ਦੀ ਕਿਰਨ, ਉਹਦੇ ਤੇ ਫਿਰ ਸਾਰੇ ਦਿਖਾਉਣੇ ਜੀ ਆਪਾਂ ਵੀ ਕਿੰਨੇ ਬੱਚੇ, ਕਿਉਂਕਿ ਹੁਣ ਸ਼ੁਰੂ ਹੋ ਗਏ ਆਉਣੇ ਤੇ ਇਹਨਾਂ ਨੇ ਬਈ ਆਈ ਜਾਣਾ। ਤੇ ਆਪਦਾ ਤਿਲ ਫੁੱਲ ਯੋਗਦਾਨ ਪਾਇਆ ਕਰੋ ਜਿੰਨਾ ਕੁ ਵੀ ਕੋਈ ਕਰ ਸਕਦਾ ਭੈਣ ਭਰਾ। ਉਹ ਕਿਵੇਂ ਜਾ ਵੜਿਆ, ਉਹ ਖਾਂਦਾ ਨਹੀਂ। ਤੇ ਸਾਰੇ ਜਣੇ ਬਈ ਭੈਣ ਭਰਾਵਾਂ ਨੂੰ ਮੇਰੀ ਅਪੀਲ ਹੱਥ ਜੋੜ ਕੇ ਵੀ ਆਪਦਾ ਯੋਗਦਾਨ ਪਾਇਆ ਕਰੋ। ਆਪਾਂ ਜਗ੍ਹਾ ਲੈਣੀ ਇਹਨਾਂ ਵਾਸਤੇ, ਸ਼ੈਲਟਰ ਬਣਾਉਣਾ। ਤਾਂ ਇੱਕ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਸ਼ੇਅਰ ਕਰਨ ਨਾਲ ਤੁਹਾਡੇ ਨਾਲ ਇੱਕ ਕਿਸੇ ਬੇਜ਼ੁਬਾਨ ਦਾ ਕਈ ਵਾਰੀ ਢਿੱਡ ਭਰ ਜਾਂਦਾ, ਤਾਂ ਕਈ ਵਾਰੀ ਉਹਦਾ ਇਲਾਜ ਹੋ ਜਾਂਦਾ, ਹਨਾ। ਤੇ ਜਿਵੇਂ ਹੁਣ ਆਪਾਂ ਸ਼ੈਲਟਰਾਂ 'ਚ ਛੱਡ ਕੇ ਆਉਣੇ ਜੀ, ਕਿਸੇ ਨੂੰ ਮਲੋਟ ਛੱਡਿਆਂ ਦਾ, ਕਿਸੇ ਨੂੰ ਬਠਿੰਡੇ ਛੱਡ ਕੇ ਆਉਣੇ ਆ, ਕਿਸੇ ਨੂੰ ਆਪਾਂ ਸਰਸੇ ਛੱਡ ਕੇ ਆਉਣੇ ਆ। ਤੇ ਆਪਾਂ ਚਾਹੁੰਦੇ ਵੀ ਆਪਣੇ ਕੋਲੇ ਜਗ੍ਹਾ ਹੋਵੇ ਤੇ ਆਪਾਂ ਆਪਦੇ ਕੋਲੇ ਇਲਾਜ ਕਰੀਏ, ਸੇਵਾ ਕਰੀਏ ਇਹਨਾਂ ਦੀ। ਤਾਂ ਬਈ ਸਾਰੇ ਜਣਿਆਂ ਦੀ ਸਪੋਰਟ ਨਾਲ ਹੀ ਆ, ਤੁਹਾਡੇ ਭੈਣ ਭਰਾਵਾਂ ਦੀ। ਤਾਂ ਆਪਾਂ ਨੂੰ ਬਹੁਤ ਸਾਰੇ ਭੈਣ ਭਰਾ ਸਪੋਰਟ ਕਰਦੇ, ਫੀਡ ਭੇਜ ਦਿੰਦਾ ਕੋਈ, ਕੋਈ ਦਵਾਈਆਂ ਦੀ ਹੈਲਪ ਕਰ ਦਿੰਦਾ। ਤਾਂ ਮੈਂ ਚਾਹੁੰਦਾ ਬਈ ਜਗ੍ਹਾ ਵਾਸਤੇ ਆਪਾਂ ਥੋੜ੍ਹਾ ਜਿਹਾ ਕੋਸ਼ਿਸ਼ ਕਰੀਏ, ਜ਼ੋਰ ਲਾਈਏ, ਕਿਉਂਕਿ ਜਿਹੜਾ ਇਹਨਾਂ ਨੂੰ ਖਵਾਇਆ ਬਈ ਉਹ ਤੁਹਾਡਾ ਕਿਤੇ ਨਹੀਂ ਜਾਂਦਾ। ਉਹ ਪ੍ਰਮਾਤਮਾ ਕਿਤੇ ਨਾ ਕਿਤੇ ਦੁੱਗਣਾ ਚੌਗਣਾ ਕਰਕੇ, ਕਈ ਗੁਣਾ ਵੱਧ ਕਰਕੇ ਤੁਹਾਡਾ ਮੋੜ ਕੇ ਦਿੰਦਾ, ਹਨਾ। ਇਹ ਬੇਜ਼ੁਬਾਨਾਂ ਦਾ ਢਿੱਡ ਭਰਨਾ ਜੀ, ਇਹ ਬਹੁਤ ਵੱਡੀ ਸੇਵਾ ਤੇ ਬਹੁਤ ਵੱਡਾ ਪੁੰਨ ਧਰਮ ਦਾ ਕੰਮ ਹੈ ਜੀ। ਤਾਂ ਮੈਂ ਅਪੀਲ ਕਰਦਾ ਸਾਰੇ ਭੈਣ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਦਾ ਆਪਦਾ ਯੋਗਦਾਨ ਪਾਇਆ ਕਰੋ ਜੀ। ਤੇ ਪ੍ਰਮਾਤਮਾ ਕਰੋ, ਵਾਹਿਗੁਰੂ ਕਰੂਗਾ ਮਿਹਰ ਕਦੇ ਆਪਣੇ ਤੇ ਵੀ, ਹਨਾ ਜੀ। ਤਾਂ ਜੇ ਤੁਹਾਡੀ ਸਪੋਰਟ ਰਹੀ ਤੇ ਆਪਾਂ ਵੀ ਸ਼ੈਲਟਰ ਬਣਾ ਲਾਂਗੇ। ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਤੇ ਕਮੈਂਟ ਕਰਿਆ ਕਰੋ ਬਈ, ਆਪਦਾ ਆਪਦੀ ਰਾਏ ਰੱਖਿਆ ਕਰੋ। ਤੇ ਕਿਉਂਕਿ ਤੁਹਾਡੇ ਕਮੈਂਟਾਂ ਨਾਲ ਬਈ ਐਨਰਜੀ ਮਿਲਦੀ ਆ, ਹਨਾ, ਬੰਦੇ ਨੂੰ ਵੱਧ ਚੜ੍ਹ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦਾ ਅਗਲਾ। ਸਾਨੂੰ ਵੀ ਐਂ ਹੋ ਜਾਂਦਾ ਵੀ ਯਾਰ ਸਾਨੂੰ ਭੈਣ ਭਰਾ ਸਪੋਰਟ ਕਰਦੇ ਤੇ ਸੇਵਾ ਕਰਨ ਨੂੰ ਹੋਰ ਮਨ ਕਰਦਾ ਵੀ ਆਪਾਂ ਹੋਰ ਦੂਰ ਤੱਕ ਜਾਈਏ। ਹੁਣ ਆਪਾਂ ਦੋ ਪਿੰਡ ਸਾਂਭਦੇ ਹਾਂ ਜੀ, ਇੱਕ ਮੇਰਾ ਪਿੰਡ ਆਪਦਾ, ਤਾਂ ਇੱਕ ਬਈ ਪਿੰਡ ਹੈਗਾ ਭੀਟੀ ਵਾਲਾ ਜਿੱਥੇ ਮੈਂ ਰੇਹੜੀ ਲਾਉਣਾ। ਤਾਂ ਮੈਂ ਚਾਹੁੰਦਾ ਬਈ ਆਪਾਂ ਜਿੱਥੋਂ ਤੱਕ ਵੀ ਆਪਾਂ ਕਵਰ ਕਰ ਸਕੀਏ ਆਪਾਂ ਕਰੀਏ। ਪਰ ਗੱਲ ਇਹ ਵੀ ਆਪਣੇ ਕੋਲ ਹਜੇ ਕੋਈ ਸਾਧਨ ਦਾ ਬੰਦੋਬਸਤ ਹੈ ਨਹੀਂ ਗਾ, ਜਗ੍ਹਾ ਦਾ ਹੈ ਨਹੀਂ ਗਾ। ਤਾਂ ਜਲਦ ਤੋਂ ਜਲਦ ਬਈ ਆਪਦੀ ਹਾਜ਼ਰੀ ਲਵਾਓ, ਆਪਦਾ ਯੋਗਦਾਨ ਪਾਓ ਤੇ ਜਗ੍ਹਾ ਦਾ ਇੰਤਜ਼ਾਮ ਕਰੀਏ ਆਪਾਂ। ਤਾਂ ਆਪਦਾ ਥੋੜ੍ਹੀ ਤੋਂ ਥੋੜ੍ਹੀ ਹੈ ਨਾ ਮਦਦ ਕਰਿਆ ਕਰੋ ਜੀ। ਕੋਈ ਭਲਾ ਦਸ ਰੁਪਈਆਂ ਦੀ ਮਦਦ ਵੀ ਸਾਡੇ ਤੋਂ ਬਹੁਤ ਵੱਡੀ ਹੋ ਜਾਂਦੀ ਤੁਹਾਡੀ। ਇੱਧਰ ਆ ਜਾਓ, ਇੱਧਰ ਲੜਨਾ ਨਹੀਂ ਗਾ, ਇੱਧਰ ਆ ਜਾਓ ਬਾਹਰ। ਤੇ ਬਈ ਆਪਣੇ ਕੋਲੇ ਘਰੇ ਵੀ ਜਗ੍ਹਾ ਹੈ ਨਹੀਂ ਗੀ, ਇਹ ਤਾਂ ਚਲੋ ਬੰਦਾ ਘਰੇ ਇਹਨਾਂ ਨੂੰ ਰੱਖ ਲਏ, ਹਨਾ। ਮਨ ਤਾਂ ਕਰਦਾ ਵੀ ਰੱਖ ਲਈਏ ਇਹਨਾਂ ਨੂੰ, ਪਰ ਕੀ ਕਰੀਏ, ਜਗ੍ਹਾ ਦੀ ਦਿੱਕਤ ਬਹੁਤ ਆਉਂਦੀ। ਤੇ ਸਾਰੇ ਭੈਣ ਭਰਾ ਸਪੋਰਟ ਕਰਿਆ ਕਰੋ ਜੀ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਜਿਹੜਾ ਵੀ ਭੈਣ ਭਰਾ ਸਪੋਰਟ ਕਰੂਗਾ, ਇਹ ਬੇਜ਼ਬਾਨਾਂ ਦਾ ਢਿੱਡ ਭਰੂਗਾ। ਤੇ ਪ੍ਰਮਾਤਮਾ ਉਹ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਤੁਹਾਨੂੰ ਕਈ ਗੁਣਾ ਵੱਧ ਕਰਕੇ ਇਹਨਾਂ ਦਾ ਮੋੜ ਕੇ ਦੇਣਗੇ ਜੀ। ਤਾਂ ਬਈ ਆਪਾਂ ਉਹ ਕਰਦੇ ਆ, ਲਾਈਵ ਕਰਦੇ ਆ ਜੀ। ਇੱਕ ਆਸ ਦੀ kiran YouTube ਦਾ ਆਪਣਾ ਚੈਨਲ ਆ, ਤੇ ਉਹਦੇ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ ਜਾ ਕੇ, ਉਹ ਤੇ ਵੱਡੀਆਂ ਵੀਡੀਓ ਦੇਖਿਆ ਕਰੋ। ਤੇ ਚਲੋ ਆਪਾਂ ਨੂੰ YouTube ਤੋਂ ਕੁਝ ਨਾ ਕੁਝ ਅਰਨਿੰਗ ਹੋਣ ਲੱਗ ਜੇ ਹਨਾ, ਤੇ ਆਪਾਂ ਉਹ ਵੀ ਇਹਨਾਂ ਦੀ ਜਗ੍ਹਾ 'ਚ ਹੀ ਲਾਉਣਾ। ਤਾਂ ਬਾਕੀ ਤੁਹਾਡੇ ਤੋਂ ਮੈਨੂੰ ਬਹੁਤ ਵੱਡੀ ਆਸ ਹੈ ਜੀ, ਤੁਸੀਂ ਬਹੁਤ support ਕਰੋਗੇ ਤੇ ਕਰਦੇ ਵੀ ਹੋ ਭੈਣ ਭਰਾਵਾਂ ਦਾ। ਮੈਂ ਜਿਹੜੇ ਕਰਦੇ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ ਜੀ ਹੱਥ ਜੋੜ ਕੇ, ਵੀ ਪਰਮਾਤਮਾ ਤੁਹਾਨੂੰ ਕਈ ਗੁਣਾ ਵੱਧ ਕਰਕੇ ਮੋੜੇ, ਜਿਹੜਾ ਕੋਈ ਇਹਨਾਂ ਦਾ ਢਿੱਡ ਭਰਦਾ, ਇਹਨਾਂ ਵਾਸਤੇ ਫੀਡ ਦਾ ਇੰਤਜ਼ਾਮ ਕਰਕੇ ਦਿੰਦੇ ਹੋ ਤੁਸੀਂ। ਤੇ ਚਲੋ ਸਤਿ ਸ਼੍ਰੀ ਅਕਾਲ ਜੀ, ਆਪਾਂ YouTube ਤੇ ਕਰਦੇ ਹਾਂ ਲਾਈਵ, ਤਾਂ ਫਿਰ ਉਹ ਆ ਦਿਓ, ਉਹਦੇ ਤੇ ਆਇਆ ਕਰੋ ਸ਼ਾਮ ਨੂੰ ਛੇ ਵਜੇ ਸਾਢੇ ਪੰਜ ਵਜੇ ਕਰ ਦਿੰਦੇ ਹੁੰਦੇ ਹਾਂ, ਇੱਕ ਆਸ ਦੀ kiran, ਤੇ ਉਹਦੇ ਤੇ ਆਓ ਜੀ ਸਾਰੇ ਜਣੇ। ਸਤਿ ਸ਼੍ਰੀ ਅਕਾਲ ਜੀ।